ਉਸ ਅਕਾਲ ਪੁਰਖ ਪਰਮਾਤਮਾ ਤੋਂ ਵੱਡਾ ਕੋਈ ਗੁਰੂ ਨਹੀਂ ਹੈ। ਜੇ ਕੋਈ ਗੁਰੂ ਬਣ ਕੇ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਦਖਲ ਅੰਦਾਜ਼ੀ ਕਰਦਾ, ਉਹ ਗੁਰੂ ਨਹੀਂ ਹੋ ਸਕਦਾ। ਜੋ ਗੁਰੂ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਰਹਿੰਦਾ, ਉਸ ਦੇ ਭਾਣੇ ਨੂੰ ਮੰਨਦਾ, ਸਾਰੀ ਸਾਧ ਸੰਗਤ ਨੂੰ ਇਹੀ ਗੱਲ ਕਹਿੰਦਾ ਹੈ, ਭਾਣਾ ਮੰਨੇ ਸਦਾ ਸੁਖ ਹੋਏ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਜੀ ਦਾ ਲੜਕਾ, ਛੋਟੀ ਉਮਰ ਤੋਂ ਹੀ ਉਸ ਨੂੰ ਪਰਮਾਤਮਾ ਬਾਰੇ ਸਾਰਾ ਗਿਆਨ ਸੀ। ਉਹ ਬਾਲ ਉਮਰ ਵਿੱਚ ਹੀ ਆਪਣੇ ਦੋਸਤਾਂ ਮਿੱਤਰਾਂ ਨੂੰ ਇਹੋ ਜਿਹੇ ਕੌਤਕ ਦਿਖਾਉਂਦਾ ਸੀ। ਉਹ ਖੇਡਦੇ ਸਮੇਂ ਕੋਈ ਵੀ ਉਸਦਾ ਦੋਸਤ ਕਹਿ ਦੇਵੇ ਕਿ ਬਾਬਾ, ਮੈਨੂੰ ਭੁੱਖ ਲੱਗੀ ਹੈ, ਤੇ ਉਹ ਮਾਲਕ ਦੇ ਅੱਗੇ ਅਰਦਾਸ ਕਰ ਦਿੰਦਾ ਤੇ ਭੋਜਨ ਦਾ ਪ੍ਰਬੰਧ ਉਸੇ ਸਮੇਂ ਹੀ ਹੋ ਜਾਂਦਾ। ਉਸ ਦੇ ਯਾਰ ਦੋਸਤ ਉਸ ਨੂੰ ਬਾਬਾ ਅਟੱਲ ਦੇ ਨਾਮ ਤੋਂ ਪੁਕਾਰਦੇ ਸੀ। ਜਦੋਂ ਵੀ ਉਸ ਦੇ ਦੋਸਤਾਂ ਨੂੰ ਭੁੱਖ ਲੱਗਦੀ ਤੇ ਉਹ ਕਹਿੰਦੇ, ਬਾਬਾ ਅਟੱਲ ਤੇ ਪੱਕੀਆਂ ਪਕਾਈਆਂ ਘੱਲ। ਉਸ ਦੀ ਬਚਪਨ ਵਿੱਚ ਹੀ ਪਰਮਾਤਮਾ ਦੇ ਨਾਲ ਪ੍ਰੇਮ ਪਿਆਰ ਲਗਨ ਸੀ। ਪਰਮਾਤਮਾ ਸਭ ਕੁਝ ਉਸ ਦੇ ਕਹਿਣ ਮੁਤਾਬਕ ਕਰਦਾ ਸੀ। ਇੱਕ ਵਾਰ ਉਸ ਦੇ ਇੱਕ ਦੋਸਤ ਦੀ ਮੌਤ ਹੋ ਗਈ। ਖੇਡਣ ਦਾ ਸਮਾਂ ਸੀ। ਜੋ ਉਸ ਦੇ ਦੂਸਰੇ ਦੋਸਤ ਸੀ, ਉਹਨਾਂ ਨੂੰ ਬਾਬਾ ਅਟੱਲ ਨੇ ਪੁੱਛਿਆ ਕਿ ਇੱਕ ਦੋਸਤ ਕਿਉਂ ਨਹੀਂ ਆਇਆ? ਉਸ ਨੇ ਤਾਂ ਅੱਜ ਮੇਰੀ ਵਾਰੀ ਦੇਣੀ ਹੈ। ਉਸ ਦੇ ਦੋਸਤਾਂ ਨੇ ਕਹਿ ਦਿੱਤਾ ਕਿ ਉਸ ਦੇ ਸੱਪ ਨੇ ਡੰਗ ਮਾਰ ਦਿੱਤਾ ਹੈ ਤੇ ਉਸ ਦੀ ਮੌਤ ਹੋ ਗਈ ਹੈ ਤੇ ਨਾ ਹੀ ਉਹ ਹਿਲਦਾ ਜੁਲਦਾ ਹੈ, ਨਾ ਹੀ ਉੱਠਦਾ ਤੇ ਉਸ ਦੇ ਮਾਂ ਪਿਓ ਤੇ ਰਿਸ਼ਤੇਦਾਰ ਰੋ ਰਹੇ ਹਨ। ਫਿਰ ਬਾਬਾ ਅਟੱਲ ਨੇ ਉਸ ਦੇ ਘਰ ਜਾ ਕੇ ਉਸ ਨੂੰ ਆਵਾਜ਼ ਮਾਰੀ ਤੇ ਉਹ ਚਾਰਪਾਈ ਤੇ ਲੇਟਿਆ ਸੀ। ਫਿਰ ਬਾਬਾ ਅਟੱਲ ਨੇ ਉਸ ਨੂੰ ਫੜ ਕੇ ਹਿਲਾਇਆ ਤੇ ਕਿਹਾ, ਚੱਲ ਮੇਰੀ ਵਾਰੀ ਦੇ, ਵਾਰੀ ਦਿੱਤੇ ਬਗੈਰ ਨਹੀਂ ਮੈਂ ਤੈਨੂੰ ਕਿਤੇ ਜਾਣ ਦਿੰਦਾ। ਤੇ ਉਸ ਦੇ ਦੋਸਤ ਦੇ ਪ੍ਰਾਣ ਵਾਪਸ ਆ ਜਾਂਦੇ ਤੇ ਉਹ ਉੱਠ ਜਾਂਦਾ ਤੇ ਜਦੋਂ ਉਹ ਜੀਵਤ ਹੋ ਜਾਂਦਾ ਤੇ ਸਾਰੇ ਇਲਾਕੇ ਵਿੱਚ ਬਾਬਾ ਅਟੱਲ ਦੀ ਚਰਚਾ ਹੋ ਜਾਂਦੀ ਕਿ ਇੱਕ ਮਰੇ ਹੋਏ ਲੜਕੇ ਨੂੰ ਜੀਵਿਤ ਕਰ ਦਿੱਤਾ। ਸਭ ਲੋਕ ਉਸ ਦੀ ਪ੍ਰਸ਼ੰਸਾ ਕਰਦੇ। ਫਿਰ ਗੁਰੂ ਹਰਗੋਬਿੰਦ ਜੀ ਨੂੰ ਇਸ ਕੌਤਕ ਬਾਰੇ ਪਤਾ ਲੱਗਿਆ। ਉਹਨਾਂ ਨੇ ਆਪਣੇ ਲੜਕੇ ਨੂੰ ਕਿਹਾ, ਦੇਖੋ ਪੁੱਤਰ ਜੀ, ਜੋ ਤੁਸੀਂ ਦੁਨੀਆ ਦੇ ਵਿੱਚ ਉਸ ਅਕਾਲ ਪੁਰਖ ਦੇ ਭਾਣੇ ਵਿੱਚ ਦਖਲ ਅੰਦਾਜ਼ੀ ਕਰ ਦਿੱਤੀ ਹੈ, ਇਸ ਦਾ ਹਿਸਾਬ ਕਿਤਾਬ ਸਾਨੂੰ ਦੋਨਾਂ ਵਿੱਚੋਂ ਇੱਕ ਨੂੰ ਚੁਕਾਉਣਾ ਪਵੇਗਾ। ਜਾਂ ਤਾਂ ਹੁਣ ਮੈਨੂੰ ਸਰੀਰ ਛੱਡਣਾ ਪਊ ਜਾਂ ਤੈਨੂੰ। ਸਾਡੇ ਦੋਨਾਂ ਵਿੱਚੋਂ ਇਸ ਦੁਨੀਆ ਵਿੱਚ ਇੱਕ ਹੀ ਰਹਿ ਸਕਦਾ ਹੈ। ਫਿਰ ਬਾਬਾ ਅਟੱਲ ਨੇ ਪਰਮਾਤਮਾ ਨੂੰ ਯਾਦ ਕੀਤਾ ਤੇ ਜ਼ਮੀਨ ਤੇ ਲੇਟ ਕੇ ਚਿੱਟੀ ਚਾਦਰ ਲੈ ਕੇ ਆਪਣਾ ਸਰੀਰ ਤਿਆਗ ਦਿੱਤਾ। ਇਸ ਕਰਕੇ ਜੋ ਸੱਚਾ ਸੰਤ ਹੈ ਜਾਂ ਗੁਰੂ ਹੈ, ਉਹ ਇਹੋ ਜਿਹੇ ਕੌਤਕ ਕਦੇ ਵੀ ਨਹੀਂ ਦਿਖਾਉਂਦਾ। ਉਹ ਸਭ ਸਾਧ ਸੰਗਤ ਨੂੰ ਇਹੀ ਕਹਿੰਦਾ ਕਿ ਉਸ ਅਕਾਲ ਪੁਰਖ ਪਰਮਾਤਮਾ ਦੇ ਭਾਣੇ ਵਿੱਚ ਹਰ ਇੱਕ ਜੀਵ ਨੂੰ, ਇਨਸਾਨ ਨੂੰ ਰਹਿਣਾ ਚਾਹੀਦਾ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ। ਧੰਨਵਾਦ।